ਸਿਧਾਂਤਕ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਰਤਨਾਂ ਤੇ ਹੀਰਿਆਂ ਦੇ ਨਾਲ ਭਰੇ ਹੋਏ ਵਡਮੁੱਲੇ ਗੁਣਾਂ ਦੇ ਦਾਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮੁਬਾਰਕ ਚਰਨ ਛੋਹ ਪ੍ਰਾਪਤ ਕਰ ਰਹੇ ਸਤਸੰਗੀ ਜਨੋ, ਆਪ ਵਡਭਾਗੇ ਹੋ ਜੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਨਾਨਕਪੁਰ ਸਾਹਿਬ ਵਿਖੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਵਰਖਾ ਹੋ ਰਹੀ ਹੈ ਤੇ ਅੰਮ੍ਰਿਤ ਵੇਲੇ ਤੋਂ ਹੀ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰ ਰਹੇ ਹੋ। ਮੇਰੇ ਤੋਂ ਪਹਿਲਾਂ ਆਪ ਸੰਗਤਾਂ ਨੇ ਗੁਰਮੁਖ ਸਵਾਰਿਆਂ ਪਾਸੋਂ ਰੱਬੀ ਬਾਣੀ, ਇਲਾਹੀ ਬਾਣੀ ਆਸਾ ਕੀ ਵਾਰ ਦਾ ਸ਼ਬਦ ਕੀਰਤਨ ਸਰਵਣ ਕੀਤਾ। ਗੁਰੂ ਘਰ ਜੀ ਦੇ ਵਜ਼ੀਰ ਭਾਈ ਸਾਹਿਬ ਉਹਨਾਂ ਨੇ ਬੜੇ ਪਿਆਰ ਨਾਲ, ਬੜੀ ਮਿੱਠੀ ਆਵਾਜ਼ ਨਾਲ ਜੋ ਚੱਲ ਰਹੀ ਇਸ ਪਾਵਨ ਅਸਥਾਨ ਤੇ ਲੜੀਵਾਰ ਸ਼ਬਦ ਵਿਚਾਰ ਹੈ, 52 ਅੱਖਰੀ ਦੇ ਅੰਦਰੋਂ ਦੋ ਬੰਦਾਂ ਦਾ ਪਾਠ ਆਪ ਸੰਗਤਾਂ ਨੂੰ ਸਰਵਣ ਕਰਾਇਆ। ਭਗਤ ਬਾਬਾ ਕਬੀਰ ਸਾਹਿਬ ਜੀ ਇਹਨਾਂ ਦੋ ਬੰਦਾਂ ਦੇ ਅੰਦਰ ਕੀ ਗੁਣ ਬਖਸ਼ਿਸ਼ ਕਰਦੇ ਆ, ਕੀ ਹੀਰੇ ਰਤਨ ਜਵਾਹਰ ਸਾਡੀ ਝੋਲੀ ਚ ਪਾਉਂਦੇ ਆ। ਆਓ ਸਤਿਗੁਰੂ ਦੀ ਕਿਰਪਾ ਦੇ ਸਦਕਾ ਵਿਚਾਰਨ ਦਾ ਯਤਨ ਕਰਾਂਗੇ। ਆਪ ਸੰਗਤ ਬਖਸ਼ੋ ਅਸੀਸ, ਬਾ ਅਦਬ ਬਾ ਸਤਕਾਰ, ਸਾਹਿਬਾਂ ਨੂੰ ਝੁਕਾਓ ਸੀਸ, ਉਚਾਰਨ ਕਰੋ ਜੀ ਸਤਨਾਮ ਸ਼੍ਰੀ ਸਤਨਾਮ ਸ਼੍ਰੀ ਸਾਹਿਬ ਸੱਚੇ ਪਾਤਸ਼ਾਹ ਜੀ। 52 ਅੱਖਰੀ ਦੇ ਅੰਦਰ ਇਹ ਬਖਸ਼ਿਸ਼ ਰਹਿਮਤ ਕਿਰਪਾ ਵਰਤਾਉਂਦੇ ਆ। 52 ਅੱਖਰੀ ਦਾ 9ਵਾਂ ਅਤੇ 10ਵਾਂ ਜੋ ਬੰਦ ਹੈ, ਦੋ ਅੱਖਰ ਗੱਗਾ ਤੇ ਘੱਗਾ, ਇਹਨਾਂ ਦੋ ਅੱਖਰਾਂ ਦੇ ਰਾਹੀਂ ਸਾਨੂੰ ਵਡਮੁੱਲਾ ਗਿਆਨ ਭਗਤ ਬਾਬਾ ਕਬੀਰ ਸਾਹਿਬ ਜੀ ਦੇ ਰਹੇ ਆ। ਮੈਂ ਜਦੋਂ ਪੜ੍ਹ ਰਿਹਾ ਸਾਂ ਤੇ ਵਿਚਾਰਨ ਦਾ ਯਤਨ ਕੀਤਾ, ਭਾਰਤ ਦੇ ਸੰਵਿਧਾਨ ਵਿੱਚ 22 ਭਾਸ਼ਾਵਾਂ ਜਿਹੜੀਆਂ ਨੇ, 22 ਭਾਸ਼ਾਵਾਂ ਭਾਰਤ ਦੇ ਸੰਵਿਧਾਨ ਵਿੱਚ ਵਰਤੀਆਂ ਜਾਂਦੀਆਂ। ਬੰਗਾਲੀ ਹੈ, ਹਿੰਦੀ ਹੈ, ਪੰਜਾਬੀ ਹੈ, ਮਲਿਆਲਮ ਹੈ, ਇੱਦਾਂ ਕਰਕੇ 22 ਭਾਸ਼ਾਵਾਂ ਜਿਹੜੀਆਂ ਨੇ ਭਾਰਤੀ ਸੰਵਿਧਾਨ ਵਿੱਚ ਨੇ, ਜੋ ਭਾਰਤੀ ਸੰਵਿਧਾਨ ਦੇ ਵਿੱਚ ਲਿਖਾਇਕ ਨੇ 22 ਭਾਸ਼ਾਵਾਂ।
ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਜਦੋਂ ਅਸੀਂ ਪੰਜਾਬੀ ਪੜ੍ਹਦੇ ਹਾਂ ਤੇ ਪਹਿਲਾਂ 35 ਅੱਖਰੀ ਕਹਿੰਦੇ ਸਾਂ, ਹੁਣ ਵਿੱਚ ਹੋਰ ਅੱਖਰ ਜੁੜੇ ਆ ਤੇ 41 ਅੱਖਰ ਬਣ ਗਏ ਆ। ਜਦੋਂ ਇੰਗਲਿਸ਼ ਨੂੰ ਪੜ੍ਹਦੇ ਹਾਂ ਤੇ ਉਹਦੇ 26 ਅੱਖਰ ਆ। ਉਰਦੂ ਨੂੰ ਪੜ੍ਹਦੇ ਹਾਂ ਤੇ ਮੈਂ ਭੁੱਲਦਾ ਨਾ ਹੋਵਾਂ, ਉਹਦੇ 37 ਅੱਖਰ ਆ। ਇਸੇ ਤਰ੍ਹਾਂ ਹਿੰਦੀ ਦੇ ਜਿਹੜੇ ਨੇ ਉਹ ਅੱਖਰ ਨੇ। ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਆਰੰਭਲੀ ਬਾਣੀ ਜਪਜੀ ਸਾਹਿਬ ਪੜ੍ਹਦੇ ਆ ਨਾ, ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਬੜੀ ਪਿਆਰੀ ਗੱਲ ਸਾਨੂੰ ਸਮਝਾਈ ਹੈ। ਉੱਥੇ ਸਤਿਗੁਰਾਂ ਨੇ ਅੱਖਰਾਂ ਦੀ ਗੱਲ ਕੀਤੀ ਹੈ, ਅੱਖਰੀ ਗਿਆਨ ਗੀਤ ਗੁਣ ਗਾ, ਅੱਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਨ। ਉੱਥੇ ਗੱਲ ਕਿਹਦੀ ਕੀਤੀ ਹੈ ਜੀ? ਅੱਖਰਾਂ ਦੀ। ਸਭ ਕਹਿੰਦੇ ਆ ਕਿ ਜਿਹੜਾ ਤੈਨੂੰ ਗਿਆਨ ਹਾਸਲ ਹੋਣਾ ਨਾ, ਉਹ ਅੱਖਰਾਂ ਦੇ ਰਾਹੀਂ ਹਾਸਲ ਹੋਣਾ। ਅੱਖਰੀ ਗਿਆਨ ਗੀਤ ਗੁਣ ਗਾ। ਜਦੋਂ ਅੱਖਰਾਂ ਦੇ ਰਾਹੀਂ ਤੈਨੂੰ ਰੱਬੀ ਅਕਾਲ ਪੁਰਖ ਕਰਤੇ ਦਾ, ਮਾਲਕ ਦਾ, ਸਾਹਿਬ ਦਾ ਗਿਆਨ ਹੋਵੇਗਾ, ਤੇ ਅੱਖਰਾਂ ਦੇ ਰਾਹੀਂ ਹੀ ਉਸ ਗਿਆਨ ਨੂੰ ਗਾਇਆ ਜਾਵੇਗਾ, ਉਸ ਗਿਆਨ ਨੂੰ ਅਲਾਪਿਆ ਜਾਵੇਗਾ, ਉਸ ਗਿਆਨ ਨੂੰ ਲਿਖਿਆ ਜਾਵੇਗਾ, ਉਸ ਗਿਆਨ ਨੂੰ ਵਿਚਾਰਿਆ ਜਾਵੇਗਾ। ਜਿੰਨੀ ਵੀ ਸਾਡੀ ਸਾਂਝ ਹੈ ਇਹ ਅੱਖਰਾਂ ਕਰਕੇ ਹੈ। ਜੇ ਅੱਖਰ ਨਾ ਹੋਣ ਤੇ ਸੱਚ ਹੈ ਅਸੀਂ ਇੱਕ ਦੂਜੇ ਨੂੰ ਇਸ਼ਾਰੇ ਕਰਦੇ ਫਿਰੀਏ, ਕਿਉਂਕਿ ਜਿਹੜੇ ਬੰਦੇ ਕੋਲ ਅੱਖਰ ਨਹੀਂ ਨਾ, ਤੁਸੀਂ ਗੂੰਗੇ ਨੂੰ ਵੇਖਦੇ ਹੋ ਜਿਹਦੀ ਜੀਭ ਤੋਂ ਬੋਲਿਆ ਨਹੀਂ ਜਾਂਦਾ, ਮਾਫ ਕਰਨਾ, ਇਹ ਕਰਤਾਰ ਦੀ ਕਰਨੀ ਹੈ। ਜਿਹਦੇ ਕੋਲ ਬੋਲਿਆ ਨਹੀਂ ਜਾਂਦਾ ਉਹ ਹੱਥਾਂ ਦੇ ਇਸ਼ਾਰਿਆਂ ਨਾਲ ਸਾਨੂੰ ਸਮਝਾਉਣ ਦਾ ਯਤਨ ਕਰਦਾ ਕਿ ਮੈਂ ਆਹ ਕਹਿਣਾ ਚਾਹੁੰਦਾ। ਇਸ ਕਰਕੇ ਰੱਬ ਦਾ ਸ਼ੁਕਰ ਕਰਿਆ ਕਰੋ, ਤੁਹਾਨੂੰ ਕਰਤਾਰ ਨੇ ਬੋਲਣ ਦੇ ਲਈ ਅੱਖਰ ਦਿੱਤੇ ਨੇ, ਤੇ ਇਕੱਲੇ ਅੱਖਰ ਹੀ ਨਹੀਂ ਦਿੱਤੇ, ਮੇਰੇ ਸਤਿਗੁਰਾਂ ਨੇ ਅੱਖਰਾਂ ਦੇ ਰਾਹੀਂ ਗਿਆਨ ਵੀ ਦਿੱਤਾ ਹੈ। ਅੱਖਰੀ ਗਿਆਨ ਗੀਤ ਗੁਣ ਗਾ, ਅੱਖਰੀ ਲਿਖਣ ਬੋਲਣ ਬਾਣ। ਜਦੋਂ ਅਸੀਂ ਪਹਿਲੀ ਵਾਰੀ ਆਪਣੀ ਫੱਟੀ ਤੇ ਊੜਾ ਵਾਹਿਆ ਸੀ ਨਾ, ਤੇ ਉਦੋਂ ਅੱਖਰਾਂ ਦੀ ਪਛਾਣ ਸਾਨੂੰ ਕਰਵਾਈ ਗਈ ਸੀ। ਫਿਰ ਸਾਡੇ ਜ਼ਿਹਨ 'ਚ ਇਹ ਅੱਖਰ ਪੱਕੇ ਹੋ ਜਾਣ, ਉਹਦੇ ਲਈ ਫਿਰ ਸਾਨੂੰ ਤਸਵੀਰਾਂ ਮੰਗਾਈਆਂ ਗਈਆਂ ਸਨ ਵੀ ਇਹ ਊੜਾ ਊਠ ਹੈ, ਐੜਾ ਅੱਖ ਹੈ, ਈੜੀ ਇੱਟ ਹੈ, ਕਿਉਂਕਿ ਸਾਡੇ ਅੰਦਰ ਉਹ ਅੱਖਰ ਪੱਕੇ ਹੋਣੇ ਸਨ, ਪਰ ਅਸੀਂ ਉਹਨਾਂ ਤਸਵੀਰਾਂ ਨੂੰ ਛੱਡ ਦਿੱਤਾ ਹੈ। ਫੜਿਆ ਤੇ ਨਹੀਂ ਨਾ, ਅਸੀਂ ਊੜੇ ਊਠ ਤੇ ਥੋੜਾ ਅੜੇ ਰਹੇ, ਅਸੀਂ ਊੜੇ ਅੱਖਰ ਤੋਂ ਬੜਾ ਕੁਝ ਸਿੱਖਿਆ। ਤੁਸੀਂ 52 ਅੱਖਰ ਦੀ ਵਿਚਾਰ ਚੋਂ ਊੜੇ ਅੱਖਰ ਤੋਂ ਬਹੁਤ ਕੁਝ ਸਿੱਖਿਆ ਹੋਵੇਗਾ, ਕਿਉਂਕਿ ਵਿਚਾਰ ਹੋ ਚੁੱਕੀ, ਮੈਂ ਉਧਰ ਨਹੀਂ ਜਾਣਾ।
ਸਤਿਗੁਰਾਂ ਨੇ ਸਾਨੂੰ ਬਹੁਤ ਗਿਆਨ ਦਿੱਤਾ ਅੱਖਰਾਂ ਦੇ ਰਾਹੀਂ, ਤੇ ਅੱਖਰਾਂ ਦੇ ਰਾਹੀਂ ਹੀ ਸਾਨੂੰ ਸਾਰਾ ਗਿਆਨ ਮਿਲਦਾ ਹੈ। ਤਸਵੀਰਾਂ ਨਿਕਲ ਗਈਆਂ, ਉਸ ਤੋਂ ਬਾਅਦ ਅੱਖਰ ਆ ਗਏ, ਫਿਰ ਜੋੜਵੇਂ ਅੱਖਰ ਆ ਗਏ, ਬੱਬਾ ਲੱਲਾ ਬਲ, ਜੱਜਾ ਲੱਲਾ ਜਲ। ਫਿਰ ਅੱਗੇ ਅਸੀਂ ਉਹਨਾਂ ਅੱਖਰਾਂ ਤੋਂ ਪਹਿਲੀ ਕੀਤੀ, ਦੂਜੀ ਕੀਤੀ, ਕਰਦੇ ਕਰਦੇ ਕਈ MA ਕਰ ਗਏ, PhD ਕਰ ਗਏ। ਪਰ ਜਿੰਨਾ ਗਿਆਨ ਸੀ, ਇਹ ਜਿੰਨੀ ਵੋਕੈਬਲਰੀ ਹੈ, ਊੜੇ ਅੱਖਰ ਤੋਂ ਲੈ ਕੇ ਸਾਨੂੰ ਆਈ ਹੈ, ABC ਤੋਂ ਲੈ ਕੇ ਸਾਨੂੰ ਆਈ ਹੈ, ਕਾ ਖਾ ਗਾ ਤੋਂ ਲੈ ਕੇ ਸਾਨੂੰ ਆਈ ਹੈ। ਕਿਉਂਕਿ ਅੱਖਰੀ ਗਿਆਨ, ਗੀਤ ਗੁਣ ਗਾ। ਹੁਣ ਇਹ ਅੱਖਰ ਸਨ ਜਦੋਂ ਅਸੀਂ ਸੰਸਾਰੀ ਪੜ੍ਹਾਈ ਕਰਨੀ ਸੀ। ਠੀਕ ਹੈ, ਕੋਈ PhD ਕਰ ਲਈ, ਕਿਸੇ ਨੇ LLB ਕਰ ਲਈ, ਕਿਸੇ ਨੇ BCom ਕਰ ਲਈ, ਕਿਸੇ ਨੇ ਕੁਝ ਕਰ ਲਿਆ, ਕਿਸੇ ਨੇ ਕੁਝ ਕਰ ਲਿਆ। ਪਰ ਮੇਰੇ ਸਤਿਗੁਰਾਂ ਨੇ ਕਿਹਾ ਅੱਜ ਤੱਕ, ਕਿਉਂਕਿ ਇੰਗਲਿਸ਼, ਉਰਦੂ, ਸੰਸਕ੍ਰਿਤ ਔਰ ਹਿੰਦੀ ਜਿੰਨੀਆਂ ਵੀ ਭਾਸ਼ਾਵਾਂ ਨੇ, ਚਲੋ ਸੰਵਿਧਾਨ ਚ 22 ਨੇ ਤੇ 22 ਦੀਆਂ 22 ਭਾਸ਼ਾਵਾਂ ਦੀ ਮੈਂ ਗੱਲ ਕਰਾਂ, ਕਿਸੇ ਭਾਸ਼ਾਵਾਂ ਦੇ ਵਿੱਚ ਇਦਾਂ ਦੇ ਅੱਖਰਾਂ ਤੋਂ ਗਿਆਨ ਨਹੀਂ ਮਿਲਿਆ ਜਿਹੜਾ ਗਿਆਨ ਪਰਮਾਰਥ ਵੱਲ ਨੂੰ ਮੋੜਨ ਦੇ ਲਈ ਬਾਬਾ ਕਬੀਰ ਸਾਹਿਬ ਨੇ ਸਾਨੂੰ ਦਿੱਤਾ ਹੈ। ਕਿਉਂਕਿ ਇਹ ਪਾਵਨ ਬਾਣੀ ਦਾ ਨਾਂ ਕੀ ਹੈ? 52 ਅੱਖਰੀ। ਬਾਣੀ ਦਾ ਨਾਂ ਕੀ ਹੈ ਜੀ? 52 ਅੱਖਰੀ। ਤੇ ਮੈਂ ਸੋਚ ਰਿਹਾ ਸਾਂ ਵੀ ਪੰਜਾਬੀ ਦੇ ਅੱਖਰ ਤੇ 35 ਨੇ ਜਾਂ ਹੁਣ ਅਸੀਂ 41 ਨੇ, ਪਰ ਸਤਿਗੁਰਾਂ ਨੇ 52 ਅੱਖਰੀ ਕਿਉਂ? ਫਿਰ ਜਦੋਂ ਵਿਚਾਰ ਗਹੁ ਨਾ ਪੜੋਗੇ, ਵੋਵੇ ਅੱਖਰ ਤੱਕ ਤੇ ਊੜੇ ਤੋਂ ਲੈ ਕੇ ਵੋਵੇ ਅੱਖਰ ਤੱਕ ਉਦਾਂ ਹੀ ਸਤਿਗੁਰਾਂ ਨੇ ਇੱਕ ਇੱਕ ਅੱਖਰ ਦੀ ਵਿਚਾਰ ਕੀਤੀ ਹੈ। ਪਰ ਉਸ ਤੋਂ ਬਾਅਦ ਫਿਰ ਅੱਗੇ ਕਈ ਵਾਰੀ ਦੋ ਦੋ ਬੰਦ ਵੀ ਵਰਤਿਆ, ਤਾਂ ਕਰਕੇ ਉਹਨਾਂ ਅੱਖਰਾਂ ਨੂੰ 52 ਵਾਰੀ ਸਾਨੂੰ ਗਿਆਨ ਦੇਣ ਲਈ ਭਗਤ ਬਾਬਾ ਕਬੀਰ ਸਾਹਿਬ ਨੇ ਵਰਤਿਆ ਇਹ ਅੱਖਰ। ਤੇ ਇਹ ਅੱਖਰ ਕਿਸੇ ਵੀ ਭਾਸ਼ਾ ਦੇ ਵਿੱਚ ਇਦਾਂ ਨਹੀਂ ਜਿੱਦਾਂ ਬਾਬਾ ਕਬੀਰ ਸਾਹਿਬ ਹੋਰਾਂ ਨੇ 52 ਅੱਖਰੀ ਦੇ ਰਾਹੀਂ ਸਾਨੂੰ ਗਿਆਨ ਦਿੱਤਾ ਹੈ। ਕਿਉਂਕਿ ਜਦੋਂ ਅਖੀਰੀ ਤੇ ਜਾਓਗੇ ਨਾ, ਉਦੋਂ ਬਾਬਾ ਕਬੀਰ ਸਾਹਿਬ ਨੇ ਇੱਕ ਗੱਲ ਕਹੀ ਹੈ, 52 ਅੱਖਰ ਜੋੜੇ ਆਣ, ਸਕਿਆ ਨਾ ਅੱਖਰ ਏਕ ਪਛਾਣ। ਕਿਉਂਕਿ ਸਤਿਗੁਰੂ ਜੀ ਕਹਿੰਦੇ ਉਹ ਭਲਿਆ ਕਿਤੇ ਇੱਕ ਅੱਖਰ ਦੀ ਪਛਾਣ ਹੀ ਕਰ ਲੈਂਦਾ। 52 ਅੱਖਰ, 52 ਅੱਖਰਾਂ ਦੀ ਗੱਲ ਕੀਤੀ, ਪਰ ਕਿਤੇ ਇੱਕ ਅੱਖਰ ਦੀ ਪਛਾਣ ਕਰ ਲੈਂਦਾ, ਇੱਕ ਅੱਖਰ ਤੇ ਰੁਕ ਕੇ ਉਹਦੀ ਵਿਚਾਰ ਕਰ ਲੈਂਦਾ, ਹੋ ਸਕਦਾ ਸੀ ਤੇਰਾ ਇਹ ਮਨੁੱਖਾ ਜਾਮਾ ਸਫਲਾ ਹੋ ਜਾਂਦਾ ਤੇ ਰੱਬ ਦੇ ਘਰ ਤੂੰ ਪ੍ਰਵਾਨ ਹੋ ਜਾਂਦਾ। ਮੇਰੇ ਸਤਿਗੁਰਾਂ ਨੇ ਇਹਨਾਂ ਅੱਖਰਾਂ ਰਾਹੀਂ ਬੜਾ ਵੱਡਾ ਗਿਆਨ ਸਾਨੂੰ ਦਿੱਤਾ। ਆਜੋ ਸਤਿਗੁਰੂ ਜੋ ਕਹਿੰਦੇ ਆ ਭਗਤ ਬਾਬਾ ਕਬੀਰ ਸਾਹਿਬ ਵਿਚਾਰ ਸਕੀਏ।